ਉਹ ਇਹਦੇ ਉੱਪਰ ਹੀ ਕਰ ਦੇਣਾ ਸੀ, ਇਹਦੇ ਉੱਪਰ ਨਹੀਂ ਆਉਂਦੀ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ, ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਖਾਲਸਾ ਡੇਅਰੀ ਤੇ। ਖਾਲਸਾ ਡੇਅਰੀ ਤੇ ਸਾਡੇ ਪੁੱਜਣ ਦਾ ਮੇਨ ਕਾਰਨ ਸੀ ਕਿ ਖਾਲਸਾ ਡੇਅਰੀ ਹੁਣ ਖਾਲਸਾ ਕਨਫੈਕਸ਼ਨਰੀ ਤੇ ਖਾਲਸਾ ਸਵੀਟ ਸ਼ਾਪ ਦੇ ਨਾਲ ਨਾਲ ਜਿਹੜੀ ਹੈ ਉਹ ਜਾਣੀ ਜਾਏਗੀ, ਕਿਉਂਕਿ ਅੱਜ ਵਿਸਾਖੀ ਦੇ ਪਵਿੱਤਰ ਤਿਉਹਾਰ ਤੇ ਇਹਨਾਂ ਨੇ ਆਪਣੀ ਡੇਅਰੀ ਤੋਂ ਜਿਹੜਾ ਕਨਫੈਕਸ਼ਨਰੀ ਤੇ ਸਵੀਟ ਸ਼ਾਪ ਜਿਹੜੀ ਹੈ ਉਹ ਖੋਲ੍ਹ ਦਿੱਤੀ ਹੈ। ਇੱਥੇ ਹਰ ਤਰ੍ਹਾਂ ਦੀ ਜਿਹੜੀ ਕਨਫੈਕਸ਼ਨਰੀ, ਚਾਹੇ ਟਾਫੀਆਂ, ਚਾਹੇ ਬਿਸਕੁਟ, ਚਾਹੇ ਪੇਸਟਰੀਜ਼, ਬੇਕਰੀ ਦੇ ਨਾਲ ਨਾਲ ਇਹਨਾਂ ਨੇ ਸਵੀਟ ਦਾ ਵੀ ਕੰਮ ਰੱਖ ਲਿਆ। ਹਰ ਤਰ੍ਹਾਂ ਦੀ ਜਿਹੜੀ ਮਿਠਾਈ ਹੈਗੀ ਹੈ ਇੱਥੇ ਅਵੇਲੇਬਲ ਹੈ ਔਰ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਹੈ ਔਰ ਇਹਨਾਂ ਦੀ ਕਲੀਨਲੀਨੈਸ ਵੀ ਬਹੁਤ ਵਧੀਆ ਹੈ। ਇੱਥੋਂ ਦੇ ਜਿਹੜੇ ਓਨਰ ਹੈ, ਜਿਹੜੇ ਤਰਵਿੰਦਰ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਆਪਣੇ ਇਸ ਜਿਹੜੀ ਹੈ ਬੇਕਰੀ, ਕਨਫੈਕਸ਼ਨਰੀ ਤੇ ਸਵੀਟ ਸ਼ਾਪ ਬਾਰੇ ਕੀ ਕਹਿਣਾ ਚਾਹੁੰਦੇ ਨੇ। ਤਾਂ ਅੱਜ ਅਸੀਂ ਪਹੁੰਚੇ ਹਾਂ ਬਹਿਰਾਮਪੁਰ ਰੋਡ ਵਿਖੇ ਖਾਲਸਾ ਡੇਅਰੀ ਨਿਊ ਜਿਹੜਾ ਸ਼ਿਵਾਲਿਆ ਮੰਦਰ ਲਾਗੇ। ਤੇ ਸਾਡੇ ਨਾਲ ਦਲਵਿੰਦਰ ਸਿੰਘ ਜੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਖਾਲਸਾ ਡੇਅਰੀ ਵਾਲਿਆਂ ਵੱਲੋਂ ਵੀ, ਸਾਰੇ ਪਰਿਵਾਰ ਵੱਲੋਂ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਮਿਠਾਸ ਦਾ ਭਰਿਆ ਵਿਸਾਖੀ ਮੇਲਾ ਸਾਰਿਆਂ ਦੇ ਉੱਤੇ ਖੁਸ਼ੀਆਂ ਭਰਿਆ ਏ।
ਅੱਜ ਸਰ, ਇਸ ਪਵਿੱਤਰ ਤਿਉਹਾਰ ਤੇ ਤੁਸੀਂ ਖਾਲਸਾ ਡੇਅਰੀ ਤੋਂ ਖਾਲਸਾ ਕਨਫੈਕਸ਼ਨਰੀ, ਬੇਕਰੀ ਤੇ ਖਾਲਸਾ ਸਵੀਟ ਸ਼ਾਪ ਜਿਹੜੀ ਹੈ ਉਹ ਓਪਨ ਕਰਤੀ ਹੈ, ਤੇ ਕੀ ਕਹਿਣਾ ਇਸ ਉਪਰਾਲੇ ਤੇ?
ਜੀ, ਬਸ ਮਿਹਨਤ ਦਾ ਸ਼ੌਂਕ ਸੀਗਾ। ਦੁਨੀਆ ਬਾਹਰ ਜਾ ਰਹੀ ਹੈ, ਵਿਦੇਸ਼ਾਂ ਨੂੰ ਜਾ ਰਹੀ ਹੈ, ਤੇ ਅਸੀਂ ਇੱਥੇ ਹੀ ਮਿਹਨਤ ਕਰਕੇ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਮਿਹਨਤ ਕਰੋ ਤਾਂ ਸਾਰਾ ਕੁਝ ਇੱਥੇ ਹੀ ਹੈ। ਜਿਹਨੂੰ ਆ ਗਿਆ ਤਰੀਕਾ ਤੇ ਉਹਦੇ ਲਈ ਇੱਥੇ ਹੀ ਅਮਰੀਕਾ।
ਸਰ, ਕੁਆਲਿਟੀ ਕਿੱਦਾਂ ਦੀ ਰਹਿੰਦੀ ਹੈ?
ਸਾਡੀ ਕੁਆਲਿਟੀ ਜੀ A1 quality ਹੈ ਜੀ। ਦੇਸੀ ਘਿਓ ਦੇ ਵਿੱਚ ਅਸੀਂ ਜਲੇਬੀਆਂ ਕੱਢ ਕੇ 200 ਰੁਪਏ ਦੀਆਂ ਜਲੇਬੀਆਂ ਵੇਚ ਰਹੇ ਹਾਂ ਜੀ, ਤੇ ਘਿਓ ਆਪਣਾ ਹੋਣ ਕਰਕੇ ਅਸੀਂ ਸਸਤੀਆਂ ਵੇਚ ਰਹੇ ਹਾਂ। ਬਾਕੀ ਉੱਦਾਂ ਵੇਖਿਆ ਜਾਏ ਤਾਂ ਬਾਜ਼ਾਰ ਦੇ ਵਿੱਚ ਬਹੁਤ ਮਹਿੰਗੀਆਂ ਲੋਕੀ ਵੇਚ ਰਹੇ ਨੇ। ਕਈ ਸਾਡੀ ਸਸਤੀ ਵੇਖ ਕੇ ਤਾਂ ਕਹਿ ਰਹੇ ਨੇ ਕਿ ਸ਼ਾਇਦ ਇਹ ਦੇਸੀ ਘਿਓ ਨਹੀਂ ਹੈਗਾ, ਪਰ ਖਾਣ ਤੋਂ ਬਾਅਦ ਪਤਾ ਲੱਗਦਾ ਕਿ ਹਾਂ ਵੀ ਦੇਸੀ ਘਿਓ ਹੈ ਕਿ ਨਹੀਂ।
ਸਰ, ਆਪਾਂ ਦੇਖ ਵੀ ਰਹੇ ਹਾਂ, ਬਹੁਤ ਸਾਰੇ ਜਿਹੜੇ ਲੋਕ ਆ ਤੁਹਾਡੇ ਕੋਲ ਮਿਠਾਈ ਲੈ ਕੇ ਜਾ ਰਹੇ ਨੇ, ਪਕੌੜੇ ਵੀ ਲੈ ਕੇ ਜਾ ਰਹੇ ਨੇ, ਹੋਰ ਵੀ ਜਿਹੜਾ ਹੈ ਬੇਕਰੀ ਦਾ ਸਮਾਨ ਲੈ ਕੇ ਜਾ ਰਹੇ ਆ, ਤੇ ਕਿਸ ਤਰ੍ਹਾਂ ਦਾ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਜੀ, ਗੁਰਦਾਸਪੁਰੀਆਂ ਦਾ ਬਹੁਤ ਪਿਆਰ ਮਿਲ ਰਿਹਾ ਜੀ, ਬਹੁਤ ਗੁੱਡ ਰਿਸਪੌਂਸ ਹੈ ਜੀ, ਤੇ ਬਹੁਤ ਖੁਸ਼ੀ ਆ ਸਾਨੂੰ। ਉਹਨਾਂ ਨੇ ਆਹੀ ਪਹਿਲੀ ਵਾਰੀ ਤਿਉਹਾਰ ਲਾਇਆ ਆ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ ਜੀ ਸਾਨੂੰ।
ਕਿਹੜੀ ਕਿਹੜੀ ਚੀਜ਼ਾਂ ਤੁਹਾਡੇ ਕੋਲ ਇਸ ਟਾਈਮ ਅਵੇਲੇਬਲ ਹੈਗੀ ਆ?
ਅਸੀਂ ਜੀ ਦੇਸੀ ਘਿਓ ਦੀ ਜਲੇਬੀ ਵੇਚ ਰਹੇ ਹਾਂ ਜੀ, ਪਕੌੜੇ ਵੇਚ ਰਹੇ ਹਾਂ ਜੀ, ਸਮੋਸੇ ਆਪਣੇ ਵੇਚ ਰਹੇ ਹਾਂ ਜੀ, ਤੇ ਬਾਕੀ ਸਾਡੇ ਕੋਲ ਆਰਗੈਨਿਕ ਬਿਸਕਿਟ ਵੀ ਅਸੀਂ ਤਿਆਰ ਕਰਦੇ ਹਾਂ, ਜਿਹੜੇ ਮਤਲਬ ਪੂਰੇ ਸ਼ਹਿਰ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਨਹੀਂ ਅਜੇ ਤੱਕ ਕਿਸੇ ਨੇ ਬਣਾਏ ਹੋਣਗੇ, ਪਰ ਸਾਡੇ ਕੋਲ ਅਵੇਲੇਬਲ ਨੇ, ਬਹੁਤ ਹੈਲਥ ਵਾਸਤੇ ਵਧੀਆ ਜੀ।
ਸਰ, ਦੁੱਧ, ਦਹੀਂ, ਪਨੀਰ ਤੇ ਤੁਹਾਡਾ ਬਹੁਤ ਵਧੀਆ, ਕਿਉਂਕਿ ਬਹੁਤ ਪੁਰਾਣਾ ਕੰਮ ਕਰ ਰਹੇ ਹੋ।
ਹਾਂਜੀ।
ਪਰ ਇਹ ਮਿਠਾਈ ਦਾ ਕੀ ਲੱਗਾ ਕਿ ਹਾਂ ਵੀ ਕਿ ਮਿਠਾਈ ਦਾ ਵੀ ਕੰਮ ਸ਼ੁਰੂ ਕਰੀਏ?
ਹਾਂਜੀ ਜੀ, ਸਾਰੀ ਦੁਨੀਆ ਫਿਰ ਗਾਂਹ ਦਾ ਗਾਂਹ ਸੋਚਦੀ ਆ ਵੀ ਕੰਮ ਕਰੀਏ। ਉੱਦਾਂ ਹੀ ਸਾਡਾ ਵੀ ਦਿਲ ਕੀਤਾ ਕਿ ਆਪਣੇ ਦੁੱਧ ਦੇ ਰਿਲੇਟਡ ਹੀ ਅਸੀਂ ਸਾਰੀਆਂ ਚੀਜ਼ਾਂ ਬਣਾ ਰਹੇ ਹਾਂ ਕਿ ਪਨੀਰ ਵੀ ਬਣਦਾ ਆ, ਪਨੀਰ ਤੋਂ ਫਿਰ ਖੋਇਆ ਬਣ ਜਾਂਦਾ ਆ ਜੀ, ਉਹਦਾ ਹੀ ਸਾਰਾ ਮਟੀਰੀਅਲ ਬਣਦਾ, ਮਠਿਆਈ ਬਣਦੀ ਹੈ ਜੀ।
ਇਹ ਮਿਠਾਈ 'ਚ ਕਿਹੜੀ ਕਿਹੜੀ ਵੈਰਾਈਟੀ ਹੈਗੀ ਹੈ?
ਮਠਿਆਈ 'ਚ ਸਾਡੇ ਕੋਲ ਗਰਮ ਗੁਲਾਬ ਜਾਮਨੂ ਆ ਜੀ। ਅਸੀਂ ਗਰਮ ਗੁਲਾਬ ਜਾਮਨੂ ਦੇ ਉੱਤੇ ਠੰਡੀ ਰਬੜੀ ਪਾ ਕੇ ਦੇਈਦਾ ਜੀ। 40 ਰੁਪਏ ਦੀ ਪਲੇਟ ਲਾਈ ਹੈ ਅਸੀਂ। ਜਿਹੜਾ ਵੀ ਕੋਈ ਇੱਕ ਵਾਰੀ ਖਾ ਕੇ ਜਾਏਗਾ ਸਾਡੇ ਕੋਲ, ਯਾਦ ਕਰੇਗਾ ਜੀ ਵਾਕਈ ਵੀ ਅਸੀਂ ਕੋਈ ਚੀਜ਼ ਖਾਧੀ ਹੈ ਜੀ। ਬਿਲਕੁਲ ਤੰਦਰੁਸਤ ਰਹਿਣ ਵਾਲੀਆਂ ਅਸੀਂ ਚੀਜ਼ਾਂ ਬਣਾਈਦਾ, ਉਹੀ ਹੈ ਸਾਡਾ ਪਰਿਵਾਰ ਖਾ ਰਿਹਾ, ਅਸੀਂ ਉਹੀ ਆਪਣੇ ਸ਼ਹਿਰ ਵਾਸੀਆਂ ਨੂੰ ਖਵਾਵਾਂਗੇ ਜੀ, ਸ਼ੁੱਧ ਚੀਜ਼ਾਂ, ਸਾਫ਼ ਸੁਥਰੀਆਂ।
ਕੇਕ ਵਗੈਰਾ, ਕੇਕ 'ਚ ਕਿਹੜੀ ਕਿਹੜੀ ਵੈਰਾਈਟੀ ਹੈਗੀ ਤੁਹਾਡੇ ਕੋਲ?
ਸਾਡੇ ਕੋਲ ਜੀ ਬਿਲਕੁਲ ਐਗਲੈਸ ਕੇਕ ਹੈਗੇ ਨੇ ਜੀ, ਤੇ ਸਾਡੇ ਕੋਲ ਜਦੋਂ ਮਰਜ਼ੀ ਕੋਈ ਆਰਡਰ ਦੇ ਕੇ ਹਰ ਤਰ੍ਹਾਂ ਦਾ ਕੇਕ ਤਿਆਰ ਕਰਾ ਸਕਦਾ। ਹਰ ਤਰ੍ਹਾਂ ਦਾ ਡਿਜ਼ਾਈਨ ਅਵੇਲੇਬਲ ਆ ਸਾਡੇ ਕੋਲ। ਸਾਡੇ ਕਾਰੀਗਰ ਜਿਹੜੇ ਬਹੁਤ ਵਧੀਆ ਸਾਫ਼ ਸੁਥਰੇ ਤਰੀਕੇ ਨਾਲ ਪੰਜਾਬੀ ਕਾਰੀਗਰ ਰੱਖੇ ਹੋਏ ਨੇ, ਆਪਣੇ ਪੰਜਾਬ ਦੇ ਵਾਸੀ ਨੇ ਉਹ ਬੰਦੇ ਜੀ ਜਿਹੜੇ।
ਸਰ, ਆਪਾਂ ਦੇਖਦੇ ਹਾਂ ਕਈ ਜਗ੍ਹਾ ਤੇ ਆਪਾਂ ਜਾਂਦੇ ਹਾਂ ਦੁਕਾਨਾਂ ਤੇ, ਤੇ ਸਫਾਈ ਦਾ ਖਾਸ ਖਿਆਲ ਨਹੀਂ ਰੱਖਿਆ ਜਾਂਦਾ। ਤੁਹਾਡੇ ਵੱਲੋਂ ਖਾਸ ਸਫਾਈ ਬਾਰੇ ਕੀ?
ਸਫਾਈ ਦਾ ਜੀ ਅਸੀਂ ਸਭ ਤੋਂ ਪਹਿਲਾਂ ਹੀ ਆਪਣੇ ਕਾਰੀਗਰਾਂ ਨੂੰ ਕਿਹਾ ਹੈਗਾ ਕਿ ਜਿਹੜਾ ਸਮਾਨ ਤਿਆਰ ਕਰਨਾ ਬਿਲਕੁਲ ਸਾਫ਼ ਸੁਥਰੇ ਤਰੀਕੇ ਦੇ ਨਾਲ ਕੋਈ ਚੀਜ਼ ਖਰਾਬ ਹੋ ਗਈ ਆ ਤਾਂ ਉਹਨੂੰ ਰਿਪੇਅਰ ਕਰਨ ਦੀ ਅਸੀਂ ਕੋਸ਼ਿਸ਼ ਨਹੀਂ ਕਰਨੀ, ਉਹਨੂੰ ਸੁੱਟਣਾ ਮਨਜ਼ੂਰ ਹੈ ਜੀ। ਉਹਨੂੰ ਅਸੀਂ ਰਿਪੇਅਰ ਕਰਕੇ ਅਸੀਂ ਕਹੀਏ ਵੀ ਲੋਕਾਂ ਨੂੰ ਖਵਾ ਦਈਏ ਜੀ, ਕਿਸੇ ਤਰ੍ਹਾਂ ਨਾ। ਇੱਕ ਵਾਰੀ ਜਿਹੜੀ ਹੱਥੋਂ ਥੱਲੇ ਡਿੱਗ ਗਈ ਇਹ ਚੀਜ਼, ਅਸੀਂ ਉਹਨੂੰ ਚੁੱਕਣਾ ਨਹੀਂ ਜੀ, ਅਸੀਂ ਉਹ ਵੇਸਟ ਦੇ ਵਿੱਚ ਸੁੱਟਾਂਗੇ ਜੀ। ਪਰ ਅਸੀਂ ਸਾਫ਼ ਸੁਥਰਾ ਲੋਕਾਂ ਨੂੰ ਖਵਾਵਾਂਗੇ, ਭਾਵੇਂ ਬੇਸ਼ੱਕ ਸਾਡੇ ਕੋਲ ਵੇਖ ਕੇ ਮੌਕੇ ਦੇ ਉੱਤੇ ਲੈ ਕੇ ਖਾ ਕੇ ਤੇ ਚੈੱਕ ਕਰਨ।
ਤੇ ਇਹ ਜਿਹੜੀ ਜਲੇਬੀ ਤੁਸੀਂ ਅੱਜ ਬਣਾਈ ਹੈਗੀ ਹੈ ਤਾਜ਼ੀ ਤਾਜ਼ੀ, ਤੇ ਇਹ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸ ਦਈਏ ਕਿ ਸਾਡੇ ਨਾਲ ਖਾਲਸਾ ਡੇਅਰੀ ਦੇ ਤਲਵਿੰਦਰ ਸਿੰਘ, ਉਹਨਾਂ ਦੇ ਫਾਦਰ ਸਾਹਿਬ ਵੀ ਮੌਜੂਦ ਨੇ। ਉਹਨਾਂ ਕੋਲ ਪੁੱਛਾਂਗੇ ਕਿ ਹੋਰ ਕਿਹੜੀ ਕਿਹੜੀ ਆਈਟਮਸ ਅਵੇਲੇਬਲ ਹੈਗੀ ਹੈ। ਸਰ, ਆਪਾਂ ਪਿੱਛੇ ਦੇਖ ਰਹੇ ਹਾਂ ਕਿ ਸੋਫਟੀ ਵੀ ਅਵੇਲੇਬਲ ਹੈਗੀ ਹੈ। ਕਿਹੜੇ ਕਿਹੜੇ ਫਲੇਵਰ ਹੈਗੇ ਤੇ ਕਿੰਨੇ ਦੀ ਸੋਫਟੀ ਹੈ?
ਇਹ ਜੀ 30 ਰੁਪਏ ਦੀ ਸੋਫਟੀ ਆ ਤੇ ਤਿੰਨ ਫਲੇਵਰ ਨੇ ਸਾਡੇ ਕੋਲ।
ਕਿਹੜੇ ਕਿਹੜੇ ਫਲੇਵਰ ਨੇ?
ਮੈਂ ਸਿੱਧਾ ਜਿਹਾ ਆਦਮੀ ਆ ਜੀ, ਤੁਹਾਨੂੰ ਫਲੇਵਰਾਂ ਦਾ ਨਾਂ ਆਉਂਦਾ ਹੀ ਆ।
ਅੱਛਾ, ਬਟਰ ਸਕੋਚ ਹੈ।
ਹਾਂਜੀ, ਹਾਂਜੀ।
ਤੇ ਵਨੀਲਾ ਹੈ ਤੇ ਸਟ੍ਰਾਬੇਰੀ ਹੈ।
ਹਾਂਜੀ, ਹਾਂਜੀ, ਇਹ ਤਿੰਨ ਕੁ।
ਤੇ ਇਹ ਖਾਸ ਬੱਚੇ ਦੇ ਲਈ ਜਿਹੜੀ ਤੁਸੀਂ ਡਿਮਾਂਡ ਤੇ ਲਿਆਂਦੀ ਹੈ?
ਹਾਂਜੀ, ਇਹ ਡਿਮਾਂਡ ਇਸੇ ਕਰਕੇ ਲਿਆਂਦੀ ਕਿ ਬਹੁਤ ਇੱਥੇ ਆਣ ਕੇ ਕਹਿੰਦੇ ਸੀ ਵੀ ਇਹ ਪਾਸੇ ਕੋਈ ਇਹ ਚੀਜ਼ ਦਾ ਕੋਈ ਸੋਰਸ ਹੈ ਨਹੀਂ ਗਾ ਤੇ ਇੱਥੇ ਕਾਲਜ ਵੀ ਲਾਗੇ ਆ, ਸਾਰੇ ਲਾਗੇ ਨੇ, ਤੇ ਫਿਰ ਉਹ ਉਸ ਕਰਕੇ ਅਸੀਂ ਇਹ ਖੇਚਲ ਕੀਤੀ ਆ ਵੀ ਚਲੋ ਸਾਰਿਆਂ ਨੂੰ ਇਹ ਸੌਖ ਹੋ ਜੇ।
ਗਰਮੀਆਂ ਦਾ ਤੋਹਫਾ ਹੈ ਜੀ।
ਹਾਂਜੀ, ਇਹ ਗਰਮੀਆਂ ਦਾ ਬਹੁਤ ਵਧੀਆ ਤੋਹਫਾ ਤੇ ਖਾਣ ਵਾਸਤੇ ਵੀ ਬੈਸਟ ਆ। ਬੁੱਢਾ ਵੀ ਖਾ ਸਕਦਾ, ਸਿਆਣਾ ਵੀ ਖਾ ਸਕਦਾ, ਬੱਚਾ ਵੀ ਖਾ ਸਕਦਾ।
ਠੀਕ ਹੈ, ਠੀਕ।
ਹਾਂਜੀ।
ਸਾਡੇ ਨਾਲ ਇੱਥੇ ਗਾਹਕ ਵੀ ਜੁੜੇ ਨੇ ਜੋ ਕਿ ਇੱਥੇ ਸਮਾਨ ਲੈਣ ਆਏ ਨੇ ਔਰ ਬੜੇ ਪੁਰਾਣੇ ਨੇ। ਉਹਨਾਂ ਨੂੰ ਪੁੱਛਾਂਗੇ ਕਿ ਇਸ ਡੇਅਰੀ ਬਾਰੇ ਕੀ ਕਹਿਣਾ ਚਾਹੁੰਦੇ ਨੇ, ਇਸ ਕਨਫੈਕਸ਼ਨਰੀ ਤੇ ਇਸ ਜਿਹੜੀ ਹੈ। ਹਾਂਜੀ, ਹਾਂਜੀ, ਹਾਂਜੀ ਸਰ, ਜੈ ਹਿੰਦ ਸਰ।
ਜੈ ਹਿੰਦ, ਜੈ ਹਿੰਦ, ਹਾਂਜੀ।
ਸਰ, ਖਾਲਸਾ ਡੇਅਰੀ ਤੇ ਪੁੱਜੇ ਹੋ, ਇਹ ਕੀ ਕਾਰਨ ਹੈਗਾ ਇਸ ਤੁਸੀਂ ਬਾਰ-ਬਾਰ ਇੱਥੇ ਆਉਂਦੇ ਹੋ?
ਇੱਥੇ ਤਾਂ ਇੱਕ ਤਾਂ ਸਮਾਨ ਬਹੁਤ ਅੱਛਾ ਮਿਲਦਾ, ਸਾਫ ਸੁਥਰਾ ਮਿਲਦਾ। ਦੂਸਰੀ ਗੱਲ ਰੇਟ ਅੱਛਾ, ਰੇਟ ਬਹੁਤ ਵਧੀਆ, ਲੈਸ ਰੇਟ ਹੈ, ਗਾਹਕ ਨੂੰ ਬਹੁਤ ਅੱਛੀ ਤਰ੍ਹਾਂ ਡੀਲ ਕਰਦੇ ਆ।
ਪਹਿਲਾਂ ਇਹਨਾਂ ਨੇ ਦੁੱਧ, ਦਹੀਂ ਤੇ ਪਨੀਰ ਦਾ ਕੰਮ ਸ਼ੁਰੂ ਕੀਤਾ ਸੀ ਤੇ ਹੁਣ ਇਹਨਾਂ ਨੇ ਬੇਕਰੀ ਦਾ ਤੇ ਸਵੀਟਸ ਦਾ ਵੀ ਕੰਮ ਸ਼ੁਰੂ ਕਰਤਾ ਹੈ। ਤੇ ਕਿੱਦਾਂ ਦਾ ਉਹਨਾਂ ਦਾ ਉਪਰਾਲਾ?
ਨਹੀਂ, ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਤਾਂ ਬਹੁਤ ਖੁਸ਼ ਹਾਂ, ਮੇਰਾ ਪਰਿਵਾਰ ਵੀ ਬਹੁਤ ਖੁਸ਼ ਹੈ, ਮੇਰਾ ਮਹਿਕਮਾ ਵੀ ਬਹੁਤ ਖੁਸ਼ ਹੈ।
ਇਹ ਇੱਥੇ ਹੀ ਮਠਾਈ ਜਾਏਗੀ?
ਇੱਥੋਂ ਹੀ ਜਾਏਗੀ ਜੀ, ਹਰ ਤਰ੍ਹਾਂ ਦੀ, ਹਰ ਖੁਸ਼ੀ ਗਮੀ ਦੇ ਵਿੱਚ ਹਰ ਤਰ੍ਹਾਂ ਦੇ ਇੱਥੋਂ ਪ੍ਰੋਗਰਾਮ ਲੈ ਕੇ ਜਾਇਆ ਕਰਾਂਗੇ। ਬਹੁਤ ਵਧੀਆ ਚੀਜ਼ ਬਣਾਉਂਦੇ ਆ, ਬਹੁਤ ਵਧੀਆ ਡੀਲਿੰਗ ਅੱਛੀ ਹੈ, ਪਰਿਵਾਰ ਅੱਛਾ ਤੇ ਚੀਜ਼ ਦੀ ਕੁਆਲਿਟੀ ਹੈ, ਰਿਐਲਿਟੀ ਹੈ ਵੀ ਇਹ ਕੁਆਲਿਟੀ ਹੈ ਜੀ ਇੱਥੇ।
ਤੇ ਪੱਕੀ ਗੱਲ ਹੈ, ਝੂਠ ਤਾਂ ਨਹੀਂ ਬੋਲਦੇ?
ਨਹੀਂ ਜੀ ਨਹੀਂ, ਬਿਲਕੁਲ ਝੂਠ ਵਾਲੀ ਕੋਈ ਗੱਲ ਨਹੀਂ, ਰਿਐਲਿਟੀ ਹੈ ਜੀ ਇਹ।
ਤੇ ਕੁਆਲਿਟੀ ਕਿੱਦਾਂ ਦੀ ਰਹਿੰਦੀ ਇਹਨਾਂ ਦੀ?
ਬਹੁਤ ਵਧੀਆ ਕੁਆਲਿਟੀ, ਬਹੁਤ ਟੌਪ ਦੀ ਕੁਆਲਿਟੀ।
ਇਹ ਕੀ ਮੈਸੇਜ ਦੇਣਾ ਚਾਹੋਗੇ ਗੁਰਦਾਸਪੁਰ ਵਾਸੀਆਂ ਨੂੰ?
ਬਹੁਤ ਵਧੀਆ ਚੀਜ਼ ਆ, ਵਧੀਆ ਆਪਣੇ ਪਰਿਵਾਰ ਨਾਲ ਲੈ ਕੇ ਆਓ ਤੇ ਬੱਚਿਆਂ ਨਾਲ ਆ ਕੇ ਕਿਦੋਂ ਜੋ ਜੋ ਸਮਾਨ ਤੁਹਾਨੂੰ ਚਾਹੀਦਾ ਵਧੀਆ ਅੱਛੀ ਕੁਆਲਿਟੀ ਲੈ ਕੇ ਜਾਓ ਤੇ ਘਰ 'ਚ ਖੁਸ਼ੀਆਂ ਮਨਾਓ, ਵਧੀਆ ਇੰਜੋਇਮੈਂਟ ਕਰੋ, ਕੋਈ ਗੱਲ ਨਹੀਂ। ਇਹੀ ਜ਼ਿੰਦਗੀ ਦਾ ਸੱਚਾ ਸੱਚ ਹੈ ਕਿ ਇਹੀ ਜ਼ਿੰਦਗੀ ਦਾ ਸੱਚਾ ਸੱਚ ਹੈ ਕਿ ਅੱਛੀ ਕੁਆਲਿਟੀ ਖਾਓ, ਥੋੜ੍ਹਾ ਖਾਓ, ਸਮੇਂ ਸਿਰ ਖਾਓ ਔਰ ਵਧੀਆ ਖਾਓ।
ਬਿਲਕੁਲ, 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 ਬਿਲਕੁਲ। ਬੜਾ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਹੈ ਕਿ ਜਿਹੜੀ ਵੀ ਚੀਜ਼ ਖਾਣੀ ਹੈ ਭਾਵੇਂ ਥੋੜ੍ਹੀ ਖਾਓ, ਪਰ ਕੁਆਲਿਟੀ ਦੀ ਚੀਜ਼ ਖਾਓ, ਵਧੀਆ ਖਾਓ। ਔਰ ਇਹਨਾਂ ਦੀ ਜਿਹੜੀ ਮਿਠਾਈ ਦੇ ਰੇਟ ਹੈਗੇ ਬਿਲਕੁਲ ਜੈਨੂਅਨ ਆ, ਕੋਈ ਜ਼ਿਆਦਾ ਰੇਟ ਨਹੀਂ ਹੈਗੇ ਔਰ ਕੁਆਲਿਟੀ ਵੀ ਬੜੀ ਵਧੀਆ ਹੈ। ਤੇ ਇੱਕ ਹੋਰ ਇਹਨਾਂ ਨੇ ਫੈਸਿਲਿਟੀ ਜਿਹੜੀ ਹੈ ਉਹ ਉਪਲਬਧ ਕੀਤੀ ਹੈਗੀ ਹੈ ਕਿ ਇਹ ਜਿਹੜਾ ਵਿਆਹ ਸ਼ਾਦੀਆਂ ਵਾਸਤੇ ਵੀ ਜਿਹੜੇ ਪ੍ਰੋਗਰਾਮ ਹੈ, ਜਿਹੜੀ ਮਿਠਾਈ ਲੱਗਣੀ ਹੈਗੀ ਹੈ ਜਾਂ ਹੋਰ ਬਿਸਕਟ ਵਗੈਰਾ ਜਾਂ ਹੋਰ ਵੀ ਕੁਛ ਹੈਗਾ, ਉਹ ਵੀ ਇੱਥੇ ਲੈ ਕੇ ਜਾ ਸਕਦੇ ਨੇ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਪਾਂ ਖਾਲਸਾ ਡੇਅਰੀ ਵਾਲਿਆਂ ਨਾਲ ਕਿ ਕੀ ਕਹਿੰਦੇ ਨੇ।
ਸਾਡੇ ਨਾਲ ਫਿਰ ਇੱਕ ਵਾਰ ਤਲਵਿੰਦਰ ਜੀ ਜੁੜੇ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਵਿਆਹ ਸ਼ਾਦੀ ਲਈ ਕਿਸ ਤਰ੍ਹਾਂ ਪ੍ਰੋਗਰਾਮ ਰੱਖਿਆ। ਸਰ, ਵਿਆਹ ਸ਼ਾਦੀਆਂ ਦੇ ਲਈ ਕਿਸ ਤਰ੍ਹਾਂ ਦੀ ਅਵੇਲੇਬਲ ਹੈਗੀ ਤੁਹਾਡੇ ਕੋਲ ਆਈਟਮ?
ਸਾਡੇ ਕੋਲ ਜੀ ਵਿਆਹ ਸ਼ਾਦੀ ਲਈ ਸਾਰੀ ਮਠਿਆਈ ਅਵੇਲੇਬਲ ਆ ਜੀ, ਤੇ ਭਾਜੀ ਵੀ ਕਿਸੇ ਨੇ ਤਿਆਰ ਕਰਾਣੀ ਹੋਏ, ਉਹ ਵੀ ਅਸੀਂ ਤਿਆਰ ਕਰਕੇ ਦੇ ਦਈਦਾ ਜੀ। ਤੇ ਪਲੱਸ ਸਾਡੇ ਕੋਲ ਕੇਕ ਦੇ ਉੱਤੇ ਵੀ ਖਾਸ ਪੈਕੇਜ ਹੈਗੇ ਨੇ, ਜਿੱਦਾਂ ਲੜਕੀ ਦਾ ਆਪਣੇ ਬਰਥਡੇ ਮਨਾਉਣਾ ਕਿਸੇ ਨੇ, ਵਧੀਆ ਢੰਗ ਨਾਲ ਮਨਾਉਣਾ, ਤਾਂ ਅਸੀਂ ਉਹਨੂੰ ਕੇਕ ਪਲੱਸ ਉਹਨਾਂ ਦੇ ਘਰ ਦੀ ਡੈਕੋਰੇਸ਼ਨ ਵਿਦ ਟੌਫੀਜ਼, ਇਹ ਉਹ, ਮਤਲਬ ਆਲਮੋਸਟ ਸਾਰਾ ਕੁਝ ਹੀ ਦੇ ਦਈਦਾ ਹੈ। ਉਹ 1500 ਰੁਪਏ ਦੇ ਵਿੱਚ ਅਸੀਂ ਕੇਕ ਵੀ ਵਧੀਆ ਵੱਡਾ ਸਾਈਜ਼ ਦਾ ਕੇਕ ਦੇਈਦਾ, ਡਬਲ ਸਟੋਰੀ ਕੇਕ ਤਿਆਰ ਕਰਕੇ ਦੇਈਦਾ। ਬੁਆਏਜ਼ ਲਈ ਵੀ ਸੇਮ ਰੇਟ ਹੈਗਾ ਜੀ। ਉਹਨਾਂ ਦੀ ਡੈਕੋਰੇਸ਼ਨ, ਕੁੜੀਆਂ ਦੇ ਲਈ ਪਾਉਣ ਵਾਸਤੇ ਡਰੈਸ ਦੇ ਅਕੋਰਡਿੰਗਲੀ ਕੋਈ ਹੈ, ਆਪਣੇ ਕ੍ਰੋਮਸ ਵਗੈਰਾ ਸਾਰਾ ਕੁਝ ਅਸੀਂ ਮਤਲਬ ਸਾਰਾ ਕੁਝ ਮਤਲਬ ਵੀ ਦੇਈਦਾ ਜੀ। ਕਿਸੇ ਤਰ੍ਹਾਂ ਦੀ ਕਸਟਮਰ ਫੁੱਲ ਸੈਟੀਸਫਾਈਡ ਕਰ ਦਈਦਾ ਜੀ 1500 ਰੁਪਏ ਦੇ ਵਿੱਚ, ਜਿਹੜਾ ਕਿ ਬਾਜ਼ਾਰ ਦੇ ਵਿੱਚੋਂ ਲਓਗੇ ਤਾਂ 3000 ਦੇ ਨੀਅਰ ਅਬਾਊਟ ਤੁਹਾਨੂੰ ਸਮਾਨ ਬਣਦਾ। ਅਸੀਂ ਅੱਧੋ ਅੱਧ ਰੇਟ ਦੇ ਉੱਤੇ ਦੇਈਦਾ ਜੀ।
ਮੇਰੇ ਖਿਆਲ ਨਾਲ ਗੁਰਦਾਸਪੁਰ ਚ ਕੋਈ ਵੀ ਇਹੋ ਜਿਹਾ ਨਹੀਂ ਹੈਗਾ ਕਿ ਜਿਹੜਾ ਡੈਕੋਰੇਸ਼ਨ ਘਰ ਆ ਕੇ ਕਰਦਾ ਹੋਏ।
ਨਹੀਂ, ਅਸੀਂ ਡੈਕੋਰੇਸ਼ਨ ਘਰ ਆ ਕੇ ਨਹੀਂ ਕਰਦੇ, ਡੈਕੋਰੇਸ਼ਨ ਦਾ ਸਮਾਨ ਸਾਰਾ ਦੇਈਦਾ ਜੀ।
ਅੱਛਾ, ਸਮਾਨ ਦੇ ਦਿਓ।
ਸਮਾਨ ਸਾਰਾ ਉਹਨਾਂ ਨੂੰ ਦੇ ਦਈਦਾ ਜੀ, ਤੁਸੀਂ ਆਪਣੀ ਡੈਕੋਰੇਸ਼ਨ ਤੁਸੀਂ ਫੁੱਲ ਕਰ ਸਕਦੇ ਹੋ, ਹਰ ਤਰ੍ਹਾਂ ਦੀ ਫੈਸਿਲਿਟੀ ਜੀ ਹੈ ਜੋ ਹਰ 1500 ਰੁਪਏ ਦੇ ਵਿੱਚ ਜੀ।
1500 ਚ? ਇਹ ਬੜੇ ਥੋੜੇ 1500 ਚ ਤੇ ਕੇਕ ਹੀ।
ਨਹੀਂ ਜੀ, ਕੋਈ ਗੱਲ ਨਹੀਂ ਜੀ, ਇਹ ਲੋਕਾਂ ਦਾ ਪਿਆਰ ਇੰਨਾ ਮਿਲ ਰਿਹਾ ਕਿ ਕੋਈ ਗੱਲ ਨਹੀਂ, ਸਾਨੂੰ ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਜੀ।
ਆਉਣ ਵਾਲੇ ਦਿਨਾਂ 'ਚ ਖਾਲਸਾ ਡੇਅਰੀ, ਖਾਲਸਾ ਕਨਫੈਕਸ਼ਨਰੀ, ਬੇਕਰੀ ਤੇ ਸਵੀਟ ਸ਼ਾਪ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੀ, ਬਸ ਲੋਕਾਂ ਦਾ ਪਿਆਰ ਮਿਲਦਾ ਰਹੇ ਤੇ ਅਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੀਏ ਤੇ ਸਾਡੇ ਮਨ ਦੇ ਵਿੱਚ ਮੈਲ ਨਾ ਆਏ ਵੀ ਕਿਸੇ ਨੂੰ ਗਲਤ ਦਈਏ ਸਮਾਨ। ਐਦਾਂ ਹੀ ਪ੍ਰਮਾਤਮਾ ਜਿੱਦਾਂ ਅਸੀਂ ਅੱਜ ਤੋਂ ਸ਼ੁਰੂ ਕੀਤਾ ਆ, ਉੱਦਾਂ ਹੀ ਅੱਗੇ ਚੱਲਦਾ ਰਹੇ ਸਾਡਾ ਕਾਰੋਬਾਰ।
ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਦਿਨਾਂ 'ਚ ਵੀ ਇਸ ਤਰ੍ਹਾਂ ਦੀ ਆਪਾਂ ਜਿਹੜੀ ਆ ਆਈਟਮ ਜਿਹੜੀ ਆ ਲੋਕਾਂ ਨੂੰ ਦਿੰਦੇ ਰਵਾਂਗੇ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ ਔਰ ਹਰ ਚੀਜ਼ ਜਿਹੜੀ ਹੈ ਅਵੇਲੇਬਲ ਕਰਾਵਾਂਗੇ ਔਰ ਆਉਣ ਵਾਲੇ ਦਿਨਾਂ 'ਚ ਖਾਲਸਾ ਡੇਅਰੀ ਇੱਕ ਬਹੁਤ ਵੱਡੀਆ ਮੁਕਾਮ ਜਿਹੜਾ ਹਾਸਲ ਕਰੇਗੀ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ।